ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਹਮੇਸ਼ਾ ਹੀ ਤੁਹਾਨੂੰ ਬਹੁਤ ਸਾਰੇ ਲੋਕ ਗੀਤ, ਬਹੁਤ ਸਾਰੀਆਂ ਬੋਲੀਆਂ ਸੁਣਾਈਆਂ ਏ, ਮੁੰਡੇ ਦੇ ਵਿਆਹ ਦੀਆਂ ਘੋੜੀਆਂ ਬਹੁਤ ਨਵੀਆਂ ਨਵੀਆਂ ਸੁਣਾਈਆਂ ਏ, ਕੁੜੀ ਦੇ ਵਿਆਹ ਦੇ ਸੁਹਾਗ ਆ। ਪਰ ਆਪਣੀ ਇਹ ਕੋਸ਼ਿਸ਼ ਰਹਿੰਦੀ ਆ ਕਿ ਜੇ ਵੀ ਕਿਤੋਂ ਵੀ ਆਪਾਂ ਨੂੰ ਨਵੀਂ ਕੋਈ ਕਲੈਕਸ਼ਨ ਮਿਲਦੀ ਆ, ਤੁਹਾਡੇ ਆਪਾਂ ਰੂਬਰੂ ਜ਼ਰੂਰ ਕਰੀਏ, ਕਿਉਂਕਿ ਤੁਸੀਂ ਸਾਰੇ ਬਹੁਤ ਪਿਆਰ ਦਿੰਦੇ ਹੋ, ਮੇਰੀਆਂ ਵੀਡੀਓਜ਼ ਤੇ ਵੀ ਬਹੁਤ ਕਮੈਂਟ ਕਰਦੇ ਹੋ, ਤਾਂ ਤੁਸੀਂ ਪਰਸਨਲ ਵੀ ਮੈਨੂੰ ਬਹੁਤ ਮੈਸੇਜ ਕਰਦੇ ਹੋ ਕਿ ਦੀਦੀ ਅਸੀਂ ਤੁਹਾਡੇ ਗੀਤ ਬਹੁਤ ਸਾਨੂੰ ਚੰਗੇ ਲੱਗਦੇ, ਅਸੀਂ ਬੜਾ ਕੁਝ ਸਿੱਖਿਆ। ਤੇ ਅੱਜ ਇੱਕ ਪਿਆਰੀ ਜਿਹੀ ਘੋੜੀ ਹੈ ਜੀ, ਫੇਰ ਸੰਦੀਪ ਦੀਦੀ ਨੇ ਦਿੱਤੀ ਹੈ ਤੇ ਸਹੁਰਿਆਂ ਵੱਲੋਂ ਹੀ ਆਈ ਆ, ਉਹ ਆਪਾਂ ਤੁਹਾਨੂੰ ਸੁਣਾਵਾਂਗੇ। ਮੈਨੂੰ ਬਹੁਤ ਚੰਗੀ ਲੱਗੀ ਹੈ ਜੀ, ਮੁੰਡੇ ਦੇ ਵਿਆਹ ਤੇ ਗਾਉਣ ਵਾਲੀ ਘੋੜੀ ਹੈਗੀ ਆ। ਜਿਵੇਂ ਸਿਹਰਾ ਜਦੋਂ ਭੈਣਾਂ ਬੰਨ੍ਹਦੀਆਂ ਏ, ਕਲਗੀ ਲਾਉਂਦੀਆਂ, ਤਾਂ ਉਸ ਸਮੇਂ ਵੀ ਜਿਹੜੀ ਇਹ ਘੋੜੀ ਆ ਖੂਬਸੂਰਤ ਜਿਹੀ, ਜਿਹੜੀਆਂ ਭੈਣਾਂ ਉਹ ਗਾ ਸਕਦੀਆਂ ਏ। ਤਾਂ ਪੇਸ਼ ਹੈ ਤੁਹਾਡੇ ਸਾਹਮਣੇ ਮੁੰਡੇ ਦੇ ਵਿਆਹ ਦੀ ਖੂਬਸੂਰਤ ਜਿਹੀ ਘੋੜੀ।
ਘੋੜੀ ਤੇਰੀ ਵੇ ਵੀਰਾ ਹਰਿਆਂ ਬਾਗਾਂ ਨੂੰ ਜਾਵੇ, ਘੋੜੀ ਤੇਰੀ ਵੇ ਵੀਰਾ ਹਰਿਆਂ ਬਾਗਾਂ ਨੂੰ ਜਾਵੇ। ਤੇਰੇ ਸ਼ਗਨਾਂ ਦਾ ਸਿਹਰਾ ਭੈਣ ਮੱਥੇ ਸਜਾਵੇ, ਤੇਰੇ ਸ਼ਗਨਾਂ ਦਾ ਸਿਹਰਾ ਭੈਣ ਮੱਥੇ ਸਜਾਵੇ। ਘੋੜੀ ਤੇਰੀ ਵੇ ਵੀਰਾ ਹਰਿਆਂ ਬਾਗਾਂ ਨੂੰ ਜਾਵੇ, ਘੋੜੀ ਤੇਰੀ ਵੇ ਵੀਰਾ ਹਰਿਆਂ ਬਾਗਾਂ ਨੂੰ ਜਾਵੇ। ਤੇਰੇ ਸ਼ਗਨਾਂ ਦੀ ਕਲਗੀ ਭੈਣ ਮੱਥੇ ਸਜਾਵੇ, ਤੇਰੇ ਸ਼ਗਨਾਂ ਦੀ ਕਲਗੀ ਭੈਣ ਮੱਥੇ ਸਜਾਵੇ। ਘੋੜੀ ਤੇਰੀ ਵੇ ਵੀਰਾ ਹਰਿਆਂ ਬਾਗਾਂ ਨੂੰ ਜਾਵੇ, ਘੋੜੀ ਤੇਰੀ ਵੇ ਵੀਰਾ ਹਰਿਆਂ ਬਾਗਾਂ ਨੂੰ ਜਾਵੇ। ਘੋੜੀ ਕੀ ਤੋੜ ਲਿਆਈ ਵੇ ਮਾਲੀ ਤੇਰੇ ਬਾਗਾਂ ਚੋਂ, ਘੋੜੀ ਕੀ ਤੋੜ ਲਿਆਈ ਵੇ ਮਾਲੀ ਤੇਰੇ ਬਾਗਾਂ ਚੋਂ। ਮਹਿੰਦੀ ਲਿਆਈ ਵੇ ਮੌਲੀ ਲਿਆਈ ਵੇ ਬੰਨੋ ਦੇ ਸ਼ਗਨਾਂ ਨੂੰ, ਮਹਿੰਦੀ ਲਿਆਈ ਵੇ ਮੌਲੀ ਲਿਆਈ ਵੇ ਬੰਨੋ ਦੇ ਸ਼ਗਨਾਂ ਨੂੰ। ਘੋੜੀ ਤੇਰੀ ਵੇ ਵੀਰਾ ਹਰਿਆਂ ਬਾਗਾਂ ਨੂੰ ਜਾਵੇ, ਘੋੜੀ ਤੇਰੀ ਵੇ ਵੀਰਾ ਹਰਿਆਂ ਬਾਗਾਂ ਨੂੰ ਜਾਵੇ। ਮੈਂ ਲਾਹੌਰੋਂ ਮਾਲਣ ਆਈ ਵੀਰਾ ਤੇਰਾ ਸਿਹਰਾ ਗੁੰਦ ਲਿਆਈ ਵੀਰਾ, ਤੇਰੇ ਸਿਹਰੇ ਦਾ ਕੀ ਮੁੱਲ ਬੀਬੀ, ਤਿੰਨ ਸਿਹਰੇ ਦਾ ਕੀ ਮੁੱਲ ਬੀਬੀ, 3 ਲੱਖ ਤੇ 1,500 ਭੈਣੇ, 3 ਲੱਖ ਤੇ 1,500 ਭੈਣੇ। ਨੀ ਫੁੱਲ ਕੇਸਰਾਂ ਦੇ ਨੀ ਮੈਂ ਬਾਗੋਂ ਤੋੜ ਲਿਆਵਾਂ, ਨੀ ਫੁੱਲ ਕੇਸਰਾਂ ਦੇ ਨੀ ਮੈਂ ਬਾਗੋਂ ਤੋੜ ਲਿਆਵਾਂ, ਨੀ ਫੁੱਲ ਕੇਸਰਾਂ ਦੇ ਨੀ ਮੈਂ ਵੀਰੇ ਮੱਥੇ ਲਾਵਾਂ, ਨੀ ਫੁੱਲ ਕੇਸਰਾਂ ਦੇ ਨੀ ਮੈਂ ਵੀਰੇ ਮੱਥੇ ਲਾਵਾਂ।
ਉਮੀਦ ਹੈ ਜੀ ਇਹ ਖੂਬਸੂਰਤ ਜੇ ਵੀਰ ਦੇ ਵਿਆਹ ਦੀ ਘੋੜੀ ਆ ਤੇ ਮੈਨੂੰ ਲੱਗਦਾ ਕਿ ਮੇਰੀਆਂ ਸਾਰੀਆਂ ਭੈਣਾਂ ਨੂੰ ਬਹੁਤ ਚੰਗੀ ਲੱਗੀ ਹੋਊਗੀ। ਇੱਥੇ ਤਾਂ ਬਹੁਤ ਜ਼ਿਆਦਾ ਠੰਡ ਆ, ਪਰ ਪੰਜਾਬ ਦੇ ਵਿੱਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਤੇ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਵੀ ਆਏ ਹੋਏ ਆ ਕਿ ਭੈਣੇ ਤੁਸੀਂ ਵੀਰ ਦੇ ਵਿਆਹ ਦੀਆਂ ਘੋੜੀਆਂ ਭੇਜੋ, ਅਸੀਂ ਸਿਹਰਾ ਬੰਨ੍ਹਣਾ, ਅਸੀਂ ਘੋੜੀਆਂ ਗਾਉਣੀਆਂ। ਤਾਂ ਇਹ ਸਪੈਸ਼ਲ ਜਿਹੜੀ ਘੋੜੀ ਹੈ ਤੁਹਾਡੇ ਸਾਰਿਆਂ ਲਈ ਹੈ ਜੀ। ਜ਼ਰੂਰ ਗਾਇਓ ਤੇ ਜਦੋਂ ਗਾਈ ਮੈਨੂੰ ਵੀਡੀਓ ਜ਼ਰੂਰ ਭੇਜਿਓ, ਮੈਨੂੰ ਚੰਗਾ ਲੱਗੂਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਣੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਤੁਹਾਨੂੰ। ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।